ਲਓ ਜੀ, ਟਰੰਪ ਅੰਕਲ ਮਿਲਣ ਜਾ ਰਹੇ ਆ ਹੁਣ ਪੁਤਿਨ ਨੂੰ ਤੇ ਕਰੂਗੇ ਸ਼ਾਂਤੀ ਵਾਰਤਾ, ਤੇ ਹੋ ਸਕਦਾ ਯੂਕਰੇਨ ਤੇ ਰਸ਼ੀਆ ਵਾਲਾ ਜਿਹੜਾ ਯੁੱਧ ਆ ਉਹ ਰੁਕ ਜਾਵੇ। ਬਿਲਕੁਲ ਸਹੀ ਸੁਣਿਆ ਤੁਸੀਂ। ਜਦੋਂ ਦੇ ਟਰੰਪ ਅੰਕਲ ਆਏ ਆ, ਉਹਦਾ ਦੁਨੀਆ ਦੇ ਵਿੱਚ ਮੈਂ ਦੇਖਿਆ ਬੜੇ ਹੀ ਤਗੜੇ ਤਗੜੇ ਇਵੈਂਟ ਹੋ ਰਹੇ ਆ। ਕਿਤੇ ਇੰਡੀਆ ਪਾਕਿਸਤਾਨ ਦੀ ਲੜਾਈ ਇਹਨਾਂ ਨੇ ਰਕਾਂਦੇ ਆ, ਜਿੱਦਾਂ ਇਹ ਕਹਿੰਦੇ ਆ। ਈਰਾਨ ਤੇ ਇਜ਼ਰਾਈਲ ਦੀ ਲੜਾਈ ਵਿੱਚ ਹੀ ਆਪ ਹੀ ਕਰਾ ਕਰੂ ਕੇ ਬੰਬਰ ਬੀ ਟੂ ਬੰਬਰ ਨਾਲ ਬੰਬ ਬੰਬ ਸਿੱਟ ਕੇ ਬਾਅਦ ਚ ਰਕਾਂਦੇ ਆ। ਇਸੇ ਤਰ੍ਹਾਂ ਕੰਬੋਡੀਆ ਤੇ ਥਾਈਲੈਂਡ ਦੀ ਜਿਹੜੀ ਲੜਾਈ ਰੁਕੀ ਹੈਗੀ ਆ, ਉਹਦਾ ਸਿਹਰਾ ਵੀ ਆਪਣੇ ਸਾਰੇ ਹੀ ਲੈ ਰਹੇ ਆ। ਤੇ ਰੀਸੈਂਟਲੀ ਇਹਨਾਂ ਨੇ ਅਜ਼ਰਬਾਈਜਾਨ ਤੇ ਅਰਮੀਨੀਆ ਦੇ ਵਿਚਕਾਰ ਜਿਹੜੀ ਉਹਨਾਂ ਦੀ ਛੱਤੀ ਸੈਂਤੀ ਸਾਲ ਤੋਂ ਦੁਸ਼ਮਣੀ ਚੱਲੀ ਆ ਰਹੀ ਸੀ, ਉਹਨਾਂ ਦੀ ਵੀ ਇਹਨਾਂ ਨੇ ਪੀਸ ਟਾਕ ਕਰਾਤੀ। ਸੋ ਲੱਗਦਾ ਹੁਣ ਇਹ ਟਰੰਪ ਅੰਕਲ ਇਹ ਨੋਬਲ ਪੁਰਸਕਾਰ, ਉਹ ਮੈਡਲ ਜਿਹਾ, ਸਿੱਕਾ ਜਿਹਾ ਲੈ ਕੇ ਮੰਨੂਗਾ। ਕੱਲ ਜਿਹੜੀ ਟਰੰਪ ਅੰਕਲ ਦੀ ਮੀਟਿੰਗ ਹੋ ਰਹੀ ਆ ਹੁਣ ਪੁਤਿਨ ਦੇ ਨਾਲ, ਇਹ ਪੰਦਰਾਂ ਅਗਸਤ ਨੂੰ ਹੋਣ ਜਾ ਰਹੀ ਆ ਤੇ ਇਹ ਅਲਾਸਕਾ ਦੇ ਵਿੱਚ ਹੋਣ ਜਾ ਰਹੀ ਆ। ਇਹਦੇ ਬਾਰੇ ਅਸੀਂ ਪੂਰੀ ਗੱਲ ਕਰਾਂਗੇ ਤੇ ਜਾਣਦੇ ਹਾਂ ਕਿ ਇਹਦੇ ਵਿੱਚ ਯੂਕਰੇਨ ਦਾ ਕਿੰਨਾ ਕੁ ਘਾਟਾ ਹੋ ਸਕਦਾ ਤੇ ਰਸ਼ੀਆ ਵਾਲੇ ਕੀ ਕੀ ਜਗ੍ਹਾ ਜਿਹੜੀਆਂ ਹੈਗੀਆਂ ਯੂਕਰੇਨ ਦੀਆਂ, ਉਹਦੇ ਤੇ ਕਬਜ਼ਾ ਲੈ ਸਕਦੇ ਆ। ਇਹ ਸਾਰੀਆਂ ਗੱਲਾਂ ਤੇ ਵਿਸਤਾਰ ਨਾਲ ਗੱਲ ਕਰਦੇ ਆ, ਆਜੋ ਸੋ ਸਟਾਰਟ ਕਰਦੇ ਆ। ਜਿਹੜੀ ਇਹ ਪੀਸ ਡੀਲ ਹੋ ਰਹੀ ਆ ਯੂਕਰੇਨ ਤੇ ਰਸ਼ੀਆ ਦਾ ਜਿਹੜਾ ਯੁੱਧ ਚੱਲਦਾ ਉਹਨੂੰ ਲੈ ਕੇ, ਇਹ ਪੁਤਿਨ ਤੇ ਇਹ ਟਰੰਪ ਦੇ ਵਿਚਕਾਰ ਹੋਣ ਜਾ ਰਹੀ ਹੈ। ਵਾਲੀ ਡੀਲ ਜਿਹੜੀ ਇਹ ਅਲਾਸਕਾ ਦੇ ਵਿੱਚ ਹੋਊਗੀ। ਬਿਲਕੁਲ, ਅਲਾਸਕਾ ਇੱਕ ਅਮਰੀਕਾ ਦਾ ਹਿੱਸਾ ਆ। ਇਹ ਕੈਨੇਡਾ ਆ ਗਿਆ, ਇਹ ਅਮਰੀਕਾ ਆ ਗਿਆ, ਤੇ ਅਲਾਸਕਾ ਪਹਿਲਾਂ ਇਹ ਰਸ਼ੀਆ ਦਾ ਹੀ ਹਿੱਸਾ ਹੁੰਦਾ ਸੀਗਾ। ਜੇ ਮੈਂ ਗਲਤ ਨਾ ਹੋਵਾਂ ਤਾਂ ਅਠਾਰਾਂ ਸੌ ਸਤਾਹਠ ਦੇ ਵਿੱਚ ਇਹ ਜਿਹੜਾ ਅਮਰੀਕਾ ਵਾਲਿਆਂ ਨੇ ਇਹ ਅਲਾਸਕਾ ਇਹ ਖਰੀਦਿਆ ਸੀ ਰਸ਼ੀਆ ਦੇ ਕੋਲੋਂ। ਤੇ ਕਿੰਨੇ ਚ ਖਰੀਦਿਆ ਸੀਗਾ ਉਦੋਂ? ਸੱਤ ਪੁਆਇੰਟ ਦੋ ਮਿਲੀਅਨ ਡਾਲਰ ਦੇ ਵਿੱਚ ਖਰੀਦਿਆ ਗਿਆ ਸੀ ਉਨੇ ਸਮੇਂ ਦੇ ਵਿੱਚ। ਸੱਤ ਪੁਆਇੰਟ ਦੋ ਮਿਲੀਅਨ ਇਹ ਯੂ ਐਸ ਡੀ ਡਾਲਰ, ਇਹ ਪੰਤਾਲੀ ਕੁ ਕਰੋੜ ਰੁਪਈਆ ਬਣਦਾ। ਤੇ ਉਸ ਸਮੇਂ ਜਦੋਂ ਇਹ ਲਿਆ ਇਹਨਾਂ ਨੇ ਅਲਾਸਕਾ ਅਮਰੀਕਾ ਵਾਲਿਆਂ ਨੇ, ਮੈਂ ਦੱਸਾਂ ਤਾਂ ਇੱਕ ਯੂ ਐਸ ਡੀ ਦੇ ਵਿੱਚ ਸੌ ਸੈਂਟ ਹੁੰਦੇ ਆ, ਜਿੱਦਾਂ ਆਪਣੇ ਰੁਪਈਏ ਦੇ ਵਿੱਚ ਸੌ ਪੈਸੇ ਹੁੰਦੇ ਆ, ਤਾਂ ਇਹ ਦੋ ਸੈਂਟ ਦੋ ਸੈਂਟ ਪਰ ਏਕੜ ਦੇ ਹਿਸਾਬ ਨਾਲ ਇਹ ਜਿਹੜਾ ਅਲਾਸਕਾ ਲਿਆ ਗਿਆ ਸੀਗਾ। ਮੰਨ ਲਓ ਤੁਸੀਂ ਇੱਕ ਯੂ ਐਸ ਡੀ ਡਾਲਰ ਦੇ ਵਿੱਚ ਇਹ ਪੰਜਾਹ ਏਕੜ ਜ਼ਮੀਨ ਜਿਹੜੀ ਅਲਾਸਕਾ ਦੀ ਲਈ ਗਈ, ਇੰਨੀ ਸਸਤੀ। ਇਹ ਅਲਾਸਕਾ ਦਾ ਟੋਟਲ ਏਰੀਆ ਛੇ ਲੱਖ ਤਰੇਹਠ ਹਜ਼ਾਰ ਦੋ ਸੌ ਅਠਾਹਠ ਸਕੁਆਇਰ ਮਾਈਲਸ ਆ। ਰਸ਼ੀਆ ਤੋਂ ਜਿਹੜੀ ਅਲਾਸਕਾ ਦੀ ਦੂਰੀ ਹੈਗੀ ਆ ਉਹ ਅਠਾਸੀ ਪੁਆਇੰਟ ਪੰਜ ਕਿਲੋਮੀਟਰ ਤੱਕ ਦਾ ਏਰੀਆ ਆ, ਸੋ ਲਾਗੇ ਪੈ ਜਾਂਦਾ। ਇੱਥੇ ਇਹ ਇਹਨਾਂ ਦੀ ਜਿਹੜੀ ਮੀਟਿੰਗ ਹੋਣ ਜਾ ਰਹੀ ਆ ਪੰਦਰਾਂ ਅਗਸਤ। ਪਹਿਲਾਂ ਤਾਂ ਜਦੋਂ ਟਰੰਪ ਰਾਸ਼ਟਰਪਤੀ ਨਹੀਂ ਬਣਿਆ ਸੀ ਤਾਂ ਉਦੋਂ ਕਹਿੰਦਾ ਸੀ, ਜਦੋਂ ਮੈਂ ਰਾਸ਼ਟਰਪਤੀ ਬਣ ਗਿਆ ਤੇ ਰਸ਼ੀਆ ਤੇ ਯੂਕਰੇਨ ਦੀ ਜਿਹੜੀ ਵਾਰ ਹੈਗੀ ਆ ਉਹ ਮੈਂ ਇੱਕ ਦਿਨ ਦੇ ਵਿੱਚ ਰੁਕਵਾ ਦਊਂਗਾ। ਉਸ ਤੋਂ ਬਾਅਦ ਜਦੋਂ ਜ਼ੈਲੈਂਸਕੀ ਮਿਲਣ ਆਇਆ ਇਹ ਟਰੰਪ ਨੂੰ ਰਾਸ਼ਟਰਪਤੀ ਬਣਨ ਤੋਂ ਬਾਅਦ, ਤੇ ਉਹਨੇ ਸੂਟ ਨਹੀਂ ਪਾਇਆ, ਉਹਦੀ ਬੇਇੱਜ਼ਤੀ ਵਗੈਰਾ ਕੀਤੀ। ਫਿਰ ਉਹਨੂੰ ਸਾਈਡ ਤੇ ਲਿਜਾ ਕੇ ਉਹਨੂੰ ਕਿਹਾ ਕਿ ਤੂੰ ਜਿੱਦਾਂ ਰਸ਼ੀਆ ਦੇ ਅੰਦਰ ਜਾ ਕੇ ਹਮਲੇ ਹੁਮਲੇ ਕਰ, ਜਿੱਦਾਂ ਮਾਸਕੋ ਤੇ ਹਮਲਾ ਕਰ, ਉਹਨਾਂ ਦੀ ਜਿਹੜੀ ਇਹ ਰਾਜਧਾਨੀ ਹੈਗੀ ਆ ਉਹਦੇ ਤੇ ਹਮਲਾ ਕਰ, ਹੋਰ ਵਿੱਚ ਜਾ ਕੇ ਉਹਨਾਂ ਦੇ ਹਮਲੇ ਹੁਮਲੇ ਕਰੋ, ਤੁਹਾਡਾ ਹੀ ਨੁਕਸਾਨ ਉਹ ਕਰੀ ਜਾਂਦਾ ਹੈ ਹਨਾ।
ਸੋ ਇਸ ਲਈ ਜ਼ਲੈਂਸਕੀ ਨੇ ਇਹ ਸਪਾਈਡਰ ਵੈਬ ਆਪਰੇਸ਼ਨ ਕੀਤਾ, ਟਰੱਕਾਂ ਦੇ ਵਿੱਚ ਉਹ ਭਰ ਕੇ ਡਰੋਨ ਜਿਹੇ ਇਹ ਮਾਸਕੋ ਰਸ਼ੀਆ ਦੇ ਵਿੱਚ ਅੰਦਰ ਲਿਜਾ ਕੇ ਇਹਨਾਂ ਨੇ ਹਮਲਾ ਕੀਤਾ। ਕਈ ਜਹਾਜ਼ ਉਹਨਾਂ ਦੇ ਜਾਂ ਹੋਰ ਜਿਹੜੇ ਉਹਨਾਂ ਦੇ ਉੱਥੇ ਫੌਜੀ ਅੱਡੇ ਸੀਗੇ, ਉਹਨਾਂ ਦੇ ਉੱਤੇ ਇਹਨਾਂ ਨੇ ਨੁਕਸਾਨ ਕੀਤਾ ਕਾਫੀ। ਰਸ਼ੀਆ ਨੇ ਇਸ ਤੋਂ ਬਾਅਦ ਕਾਫੀ ਵੱਡੇ ਵੱਡੇ ਹਮਲੇ ਸ਼ੁਰੂ ਕਰਤੇ ਯੂਕਰੇਨ ਦੇ ਉੱਤੇ। ਰਸ਼ੀਆ ਨੇ ਇੰਨੇ ਕੁ ਹਮਲੇ ਕੀਤੇ ਕਿ ਯੂਕਰੇਨ ਦਾ ਜਿਹੜਾ ਬਹੁਤ ਸਾਰਾ ਹਿੱਸਾ ਸੀਗਾ, ਉਹਨਾਂ ਨੇ ਕੈਪਚਰ ਕਰ ਲਿਆ, ਦੱਬ ਲਿਆ। ਉਹਦੇ ਵਿੱਚ ਹੀ ਟਰੰਪ ਫੇਰ ਆਉਂਦਾ, ਕਹਿੰਦਾ ਜੀ ਹੁਣ ਤੁਸੀਂ ਜਿਹੜੇ ਹੈਗੇ ਆ ਤੁਹਾਡੇ ਕੋਲ ਦਸ ਦਿਨ ਆ, ਇਹ ਵਾਰ ਤੁਸੀਂ ਰੋਕ ਦਿਓ। ਫਿਰ ਪੁਤਿਨ ਦੇ ਉੱਤੇ ਕੋਈ ਜੂੰ ਨਹੀਂ ਸਰਕਦੀ, ਉਹ ਆਪਣੇ ਕੰਮ ਕਰੀ ਜਾਂਦੇ, ਹਮਲੇ ਵਗੈਰਾ ਕਰੀ ਜਾਂਦੇ ਆ। ਫਿਰ ਪਿੱਛੇ ਜਾਏ ਇਹਨਾਂ ਨੇ ਕਿਹਾ ਤੁਹਾਡੇ ਤੇ ਹੋਰ ਪਾਬੰਦੀਆਂ ਲਾਉਂਗੇ, ਤੁਹਾਡੇ ਤੇ ਮਿਲਟਰੀ ਕਾਰਵਾਈ ਹੋ ਸਕਦੀ ਆ। ਫਿਰ ਇਹ ਜਿਹੜਾ ਟਰੰਪ ਸੀਗਾ, ਇਹਨੇ ਜਿਹੜੀ ਇੱਕ ਪਰਮਾਣੂ ਸਬਮਰੀਨ ਸੀਗੀ, ਉਹ ਵੀ ਕਹਿ ਦਿੱਤਾ ਕਿ ਮੈਂ ਰਸ਼ੀਆ ਵੱਲੋਂ ਭੇਜ ਰਿਹਾ ਹਾਂ। ਇਸ ਤਰ੍ਹਾਂ ਦੇ ਡਰਾਮੇ ਡਰੂਮੇ ਬਥੇਰੇ ਕੀਤੇ। ਅੰਤ ਨੂੰ ਇਹ ਟਰੰਪ ਅੰਕਲ ਦਾ ਬਿਆਨ ਆ ਜਾਂਦਾ ਕਿ ਹੁਣ ਅਸੀਂ ਪੰਦਰਾਂ ਤਰੀਕ ਨੂੰ ਪੁਤਿਨ ਦੇ ਨਾਲ ਜਿਹੜੀ ਗੱਲਬਾਤ ਕਰ ਰਹੇ ਹਾਂ, ਪੀਸ ਟਾਕ ਕਰ ਰਹੇ ਹਾਂ। ਤੇ ਜਿਹੜੀ ਵੱਡੀ ਗੱਲ ਇਹ ਇਹ ਟਰੰਪ ਸਾਹਿਬ ਨੇ ਕਹੀ ਆ ਕਿ ਅਸੀਂ ਜਿਹੜੀ ਇਹ ਗੱਲਬਾਤ ਕਰਾਂਗੇ ਇਹ ਰਸ਼ੀਆ ਦੇ ਨਾਲ, ਪੁਤਿਨ ਦੇ ਨਾਲ, ਉਹਦੇ ਵਿੱਚ ਹੀ ਸਵੈਪਿੰਗ ਵਗੈਰਾ, ਜਿਹੜੀ ਜਗ੍ਹਾ ਖੇਤਰ ਜਿਹੜੇ ਹੈਗੇ ਆ ਜਿੱਤੇ ਹੋਏ ਰਸ਼ੀਆ ਨੇ, ਉਹਦੇ ਨਾਲ ਕੋਈ ਸਵੈਪਿੰਗ ਕਰਾਂਗੇ ਅਸੀਂ। ਯੂਕਰੇਨ ਦੇ ਹਿੱਸੇ ਕੁਝ ਉਹਨਾਂ ਨੂੰ ਦੇ ਦਾਂਗੇ ਜਾਂ ਜਿਹੜੇ ਕੁਝ ਹਿੱਸੇ ਜਿੱਤੇ ਹੋਏ ਰਸ਼ੀਆ ਨੇ, ਉਹ ਵਾਪਸ ਯੂਕਰੇਨ ਨੂੰ ਲੈ ਦਿਆਂਗੇ। ਇਸ ਤਰ੍ਹਾਂ ਦੇ ਨਾਲ ਇਹ ਜਿਹੜੀ ਡੀਲ ਹੈਗੀ ਆ ਇਹ ਕਰਾਂਗੇ ਤੇ ਜਿਹੜਾ ਇਹ ਸੀਜ਼ਫਾਇਰ ਜਾਂ ਇਹ ਜੰਗ ਹੈਗੀ ਆ ਰਸ਼ੀਆ ਤੇ ਯੂਕਰੇਨ ਦੀ, ਜਿਹੜੀ ਕਿ ਦੋ ਹਜ਼ਾਰ ਬਾਈ ਤੋਂ ਚੱਲ ਰਹੀ ਹੈਗੀ ਆ, ਤਿੰਨ ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ, ਉਹ ਅਸੀਂ ਲੜਾਈ ਜਿਹੜੀ ਆ ਉਹ ਰੁਕਵਾ ਦਾਂਗੇ ਤੇ ਮੈਂ ਆਪਣਾ ਨੋਬਲ ਪੁਰਸਕਾਰ ਪੱਕਾ ਕਰਾ ਲਵਾਂਗਾ। ਸੋ ਪੁਤਿਨ ਵੀ ਇਸ ਗੱਲ ਤੇ ਐਗਰੀ ਹੋ ਗਿਆ ਕਿ ਠੀਕ ਆ, ਜਿਹੜੇ ਅਸੀਂ ਏਰੀਏ ਜਿੱਤੇ ਹੋਊਗੇ ਉਹ ਅਸੀਂ ਲਵਾਂਗੇ ਇਹ ਯੂਕਰੇਨ ਦੇ ਉੱਤੋਂ ਤੇ ਇਹਦੇ ਨਾਲ ਜਿਹੜਾ ਇਹ ਯੁੱਧ ਜਿਹੜਾ ਉਹ ਰੁਕ ਜਾਊਗਾ। ਦੇਖੋ, ਜਦੋਂ ਵੀ ਕੋਈ ਜੰਗ ਲੱਗਦੀ ਆ, ਉਹ ਹਮੇਸ਼ਾ ਤਾਂ ਲੱਗਣੀ ਨਹੀਂ ਹੁੰਦੀ, ਇੱਕ ਸਿੱਟੇ ਤੇ ਆ ਕੇ ਰੁਕਣੀ ਤਾਂ ਹੁੰਦੀ ਆ। ਸੋ ਇਸ ਲਈ ਜਿਹੜਾ ਇਹ ਸਿੱਟਾ ਹੈਗਾ ਤਿੰਨ ਸਾਲ ਹੋ ਚੁੱਕੇ ਆ, ਜੇ ਇਹਦੇ ਵਿੱਚ ਇਹ ਇਹ ਜਿੱਦਾਂ ਦੱਸ ਰਿਹਾ ਜਿਹੜੇ ਖਿੱਤੇ ਅਸੀਂ ਜਿੱਤੇ ਆ, ਰਸ਼ੀਆ ਵਾਲੇ ਕਹਿ ਰਹੇ, ਜੇ ਉਹ ਰਸ਼ੀਆ ਵਾਲਿਆਂ ਨੂੰ ਮਿਲ ਜਾਂਦੇ ਆ ਤਾਂ ਯਕੀਨਨ ਇਹਦੇ ਵਿੱਚ ਰਸ਼ੀਆ ਵਾਲੇ ਦੀ ਲੱਤ ਉੱਪਰ ਹੋਊਗੀ, ਉਹਦੀ ਝੰਡੀ ਹੋਊਗੀ। ਉਹ ਕਹੂਗੇ ਅਸੀਂ ਜਿਹੜਾ ਇਹ ਜੰਗ ਸੀਗੀ, ਯੁੱਧ ਸੀਗਾ, ਉਹ ਅਸੀਂ ਜਿੱਤਿਆ ਆ, ਅਸੀਂ ਇੰਨਾ ਏਰੀਆ ਉਹਨਾਂ ਦਾ ਕੈਪਚਰ ਕਰ ਲਿਆ, ਆਪਣਾ ਹਿੱਸਾ ਬਣਾ ਲਿਆ। ਦੂਜੇ ਪਾਸੇ ਅਮਰੀਕਾ ਵਾਲੇ ਕਹੂਗੇ ਜੀ ਆਪਾਂ ਇਹ ਵਿੱਚ ਪੈ ਕੇ ਜੰਗ ਰਕਾਤੀ ਤੇ ਅਸੀਂ ਜਿਹੜਾ ਹੈਗਾ ਵਿੱਚ ਵਿਚੋਲੇ ਦਾ ਕੰਮ ਕੀਤਾ, ਇਹਦੇ ਨਾਲ ਸਾਡੀ ਜਿਹੜੀ ਚੜ੍ਹਾਈ ਹੋਰ ਹੋ ਗਈ। ਜਿਹੜੇ ਇਹ ਯੂਕਰੇਨ ਵਾਲੇ ਆ, ਪਹਿਲਾਂ ਹੀ ਅਗਲਿਆਂ ਦਾ ਘਾਟਾ ਇੰਨਾ ਹੋ ਰਿਹਾ ਨਾ, ਇੱਕ ਕਮੇਡੀਅਨ ਨੇ ਕਿੱਥੋਂ ਤੱਕ ਦੇਸ਼ ਨੂੰ ਲੈਣ ਦਾ, ਹੁਣ ਇਹਨਾਂ ਦਾ ਹੋਰ ਘਾਟਾ ਹੋ ਸਕਦਾ। ਜੇਕਰ ਮੈਂ ਦੱਸਾਂ ਤਾਂ ਜਿਹੜਾ ਜਿਹੜਾ ਆਹ ਗੁਲਾਬੀ ਗੁਲਾਬੀ ਏਰੀਆ, ਇਹ ਸਾਰਾ ਹੀ ਜਿਹੜਾ ਰਸ਼ੀਆ ਨੇ ਕੈਪਚਰ ਕੀਤਾ ਹੈ, ਯੂਕਰੇਨ ਦੀ ਜਗ੍ਹਾ ਆ। ਇਹ ਲਗਭਗ ਜਿਹੜੇ ਇਹ ਚਾਰ ਪੰਜ ਵੱਡੇ ਵੱਡੇ ਰਾਜ ਆ ਯੂਕਰੇਨ ਦੇ, ਉਹ ਰਸ਼ੀਆ ਨੇ ਕੈਪਚਰ ਕਰ ਲਏ ਹੋ ਆ। ਜੇ ਮੈਂ ਕਹਾਂ ਤਾਂ ਕਰੀਮੀਆ ਦੋ ਹਜ਼ਾਰ ਚੌਦਾਂ ਦੇ ਵਿੱਚ ਹੀ ਰਸ਼ੀਆ ਨੇ ਆਪਣੇ ਅੰਡਰ ਲੈ ਲਿਆ ਸੀਗਾ ਤੇ ਕਬਜ਼ਾ ਕਰ ਲਿਆ ਸੀਗਾ। ਹੁਣ ਜਿਹੜਾ ਇਹ ਲੜਾਈ ਚੱਲੀ ਸੀ ਦੋ ਹਜ਼ਾਰ ਬਾਈ ਤੋਂ ਬਾਅਦ, ਉਹਦੇ ਵਿੱਚ ਇਹਨਾਂ ਨੇ ਆਹ ਲੁਹਾਂਸਕ ਹੋ ਗਿਆ, ਆਹ ਡੋਨਾਂਸਕ ਹੋ ਗਿਆ ਤੇ ਆਹ ਜ਼ਪੋਰੀਜੀਆ ਹੋ ਗਿਆ ਤੇ ਆਹ ਖੇਰਸੌਨ ਹੋ ਗਿਆ।
ਇਹ ਜਿਹੜੇ ਚਾਰ ਰਾਜ ਹੈਗੇ ਆ, ਇਹਨਾਂ ਦੇ ਬਹੁਤ ਸਾਰੇ ਹਿੱਸੇ ਦੇ ਉੱਤੇ ਕਬਜ਼ਾ ਕਰ ਲਿਆ, ਜਿੱਥੇ ਜਿੱਥੇ ਆਹ ਗੁਲਾਬੀ ਆ। ਹੁਣ ਜਿਹੜੀਆਂ ਖਬਰਾਂ ਇਹ ਰਸ਼ੀਆ ਤੋਂ ਨਿਕਲ ਕੇ ਸਾਹਮਣੇ ਆ ਰਹੀਆਂ ਆ, ਉਹਦੇ ਵਿੱਚ ਪੁਤਿਨ ਜਿਹੜਾ ਇਹ ਚਾਰ ਰਾਜ ਹੈਗੇ ਆ ਜਿਨ੍ਹਾਂ ਤੇ ਇਹਦਾ ਥੋੜਾ ਥੋੜਾ ਕਬਜ਼ਾ ਰਹਿੰਦਾ ਆ, ਇਹ ਚਾਰ ਰਾਜਾਂ ਦੀ ਡਿਮਾਂਡ ਕਰ ਸਕਦਾ ਆ ਕਿ ਇਹ ਜਿਹੜੇ ਚਾਰ ਰਾਜ ਹੈਗੇ ਆ ਉਹ ਰਸ਼ੀਆ ਦਾ ਹਿੱਸਾ ਬਣ ਜਾਊਗੇ, ਜਾਂ ਇਹ ਅਲੱਗ ਇੱਕ ਦੇਸ਼ ਵਾਲੀ ਜਾਣੀ ਕਿ ਇੱਕ ਅਲੱਗ ਦੇਸ਼ ਬਣਾ ਸਕਦਾ ਆ, ਜਿੱਦਾਂ ਇਹ ਪੂਰਬੀ ਯੂਕਰੇਨ ਹੋ ਗਿਆ ਜਾਂ ਜਿਹੜਾ ਇੱਧਰ ਯੂਕਰੇਨ ਹੋਊਗਾ ਇਹ ਸਾਰਾ ਵੈਸਟ ਯੂਕਰੇਨ ਹੋ ਗਿਆ ਹਨਾ। ਸੋ ਇਸ ਤਰ੍ਹਾਂ ਯੂਕਰੇਨ ਦਾ ਬਹੁਤ ਸਾਰਾ ਹਿੱਸਾ ਇਹ ਜਿਹੜਾ ਰਸ਼ੀਆ ਲੈ ਕੇ ਹੀ ਮੰਨੂਗਾ। ਪੁਤਿਨ ਮੈਨੂੰ ਲੱਗਦਾ ਹੈ ਕਿ ਉੱਦਾਂ ਆਪਣਾ ਘਾਟਾ ਕਰਾ ਕੇ ਇਹ ਜਿਹੜੀ ਡੀਲ ਆ ਉਹ ਫਾਈਨਲਾਈਜ਼ ਇਹ ਨਹੀਂ ਕਰੂਗਾ। ਉਹ ਜ਼ਰੂਰ ਜਿੱਦਾਂ ਇੱਥੋਂ ਰਿਪੋਰਟਾਂ ਆ ਰਹੀਆਂ, ਰਸ਼ੀਆ ਦਾ ਜਿਹੜਾ ਮੀਡੀਆ ਦੱਸ ਰਿਹਾ ਉਹਦੇ ਵਿੱਚ ਇਹੀ ਦੱਸਿਆ ਜਾ ਰਿਹਾ ਕਿ ਇਹ ਜਿਹੜੇ ਚਾਰ ਰਾਜ ਆ ਉਹ ਰਸ਼ੀਆ ਦਾ ਹਿੱਸਾ ਬਣ ਸਕਦੇ ਆ ਜਾਂ ਇੱਕ ਅਲੱਗ ਦੇਸ਼ ਬਣ ਸਕਦਾ ਆ ਜਿਹੜਾ ਕਿ ਪੂਰੀ ਤਰ੍ਹਾਂ ਰਸ਼ੀਆ ਦੇ ਕੰਟਰੋਲ ਦੇ ਵਿੱਚ ਹੀ ਹੋਊਗਾ। ਸੋ ਜਿਹੜੀ ਗੱਲ ਇਹ ਡੋਨਲਡ ਟਰੰਪ ਸਵੈਪਿੰਗ ਵਾਲੀ ਕਹਿ ਰਿਹਾ ਸੀ ਕਿ ਜਿਹੜੇ ਖੇਤਰ ਹੈਗੇ ਆ ਉਹ ਉਹਨਾਂ ਦੀ ਅਦਲਾ ਬਦਲੀ ਕਰ ਲਾਂਗੇ, ਉਹ ਵਾਲੇ ਖੇਤਰ ਵੀ ਜਿਹੜੇ ਇਹ ਰਸ਼ੀਆ ਨੇ ਜਿੱਤੇ ਹੋਏ ਆ, ਜਿੱਦਾਂ ਗੁਲਾਬੀ ਗੁਲਾਬੀ ਤੁਹਾਨੂੰ ਮੈਂ ਪਹਿਲਾਂ ਦਿਖਾਤੇ, ਜਿਹੜੇ ਉਹ ਇਹ ਚਾਰ ਰਾਜ ਹੈਗੇ ਆ ਉਹ ਤਾਂ ਜਿੱਤੇ ਹੀ ਆ ਯੂਕਰੇਨ ਨੇ, ਰਸ਼ੀਆ ਨੇ। ਪਰ ਰਸ਼ੀਆ ਨੇ ਇਸ ਤੋਂ ਇਲਾਵਾ ਵੀ ਹੋਰ ਵੀ ਬਹੁਤ ਸਾਰੀਆਂ ਜਗ੍ਹਾ ਹੈਗੀਆਂ ਯੂਕਰੇਨ ਦੀਆਂ ਜਿਨ੍ਹਾਂ ਦੇ ਅੰਦਰ ਤੱਕ ਜਾ ਕੇ ਕਬਜ਼ਾ ਕੀਤਾ ਆ। ਸੋ ਉੱਥੇ ਉਹਨਾਂ ਦਾ ਪੂਰਾ ਕੰਟਰੋਲ ਆ। ਸੋ ਉਹ ਵਾਲੀਆਂ ਜਗ੍ਹਾ ਜਿਹੜੀਆਂ ਹੈਗੀਆਂ ਇਹ ਚਾਰ ਰਾਜਾਂ ਤੋਂ ਇਲਾਵਾ ਉਹਨਾਂ ਜਗ੍ਹਾ ਦੇ ਬਾਰੇ ਗੱਲ ਹੋ ਸਕਦੀ ਆ ਕਿ ਉੱਥੋਂ ਇਹ ਰਸ਼ੀਆ ਆਪਣੀਆਂ ਫੌਜਾਂ ਨੂੰ ਵਾਪਸ ਲੈ ਲੈ, ਜਿਹੜੇ ਇਹ ਚਾਰ ਰਾਜ ਹੈਗੇ ਆ ਉਹ ਇਹਨੂੰ ਪੂਰੇ ਦੇ ਪੂਰੇ ਰਸ਼ੀਆ ਨੂੰ ਦਿੱਤੇ ਜਾ ਸਕਦੇ ਆ। ਸੋ ਇਸ ਤਰ੍ਹਾਂ ਇਹ ਜਿਹੜੀ ਜਗ੍ਹਾ ਦੀ ਅਦਲਾ ਬਦਲੀ ਜਿੱਦਾਂ ਇਹ ਕਹਿ ਰਿਹਾ ਡੋਨਲਡ ਟਰੰਪ, ਇਹਦੇ ਬਾਰੇ ਹੀ ਗੱਲ ਕਰ। ਤੇ ਜਿਹੜਾ ਇਹ ਵੈਸਟ ਯੂਕਰੇਨ ਹੈਗਾ ਆ, ਇਹ ਭਾਵੇਂ ਨਾਟੋ ਵਾਲਿਆਂ ਨਾਲ ਮਿਲ ਜਾਏ, ਹੋ ਸਕਦਾ ਹੈ ਕਿ ਜਿਹੜਾ ਇਹ ਟਰੰਪ ਹੈਗਾ ਇਹ ਵੀ ਗੱਲ ਕਰੇ ਕਿ ਜਿਹੜਾ ਇਹ ਵੈਸਟ ਯੂਕਰੇਨ ਆ ਉਹ ਨਾਟੋ ਦਾ ਮੈਂਬਰ ਵੀ ਬਣ ਸਕਦਾ ਹੈ। ਹੋ ਸਕਦਾ ਪੁਤਿਨ ਇਹਦੇ ਨਾਲ ਮੰਨ ਵੀ ਜਾਵੇ ਕਿਉਂਕਿ ਚਾਰ ਇਹ ਵੱਡੇ ਵੱਡੇ ਰਾਜ ਉਹਦੇ ਹਿੱਸੇ ਆ ਰਹੇ ਆ। ਸੋ ਇਸ ਤਰ੍ਹਾਂ ਇਹ ਜਿਹੜੀ ਗੱਲਬਾਤ ਹੈਗੀ ਆ ਉਹ ਪੰਦਰਾਂ ਅਗਸਤ ਤੋਂ ਬਾਅਦ ਪਤਾ ਲੱਗੂਗੀ ਕਿ ਕਿੱਥੇ ਮੁੱਕਦੀ ਆ। ਫਿਲਹਾਲ ਜੋ ਮੀਡੀਆ ਦੇ ਵਿੱਚ ਖਬਰਾਂ ਚੱਲ ਰਹੀਆਂ ਮੈਂ ਉਸ ਆਧਾਰ ਤੇ ਇਹ ਸਾਰੀ ਰਿਪੋਰਟ ਤੁਹਾਡੇ ਸਾਹਮਣੇ ਪੇਸ਼ ਕਰ ਰਿਹਾ। ਕੱਲ੍ਹ ਜਿਹੜਾ ਇਹ ਜ਼ੈਲੈਂਸਕੀ ਹੈਗਾ ਯੂਕਰੇਨ ਦਾ ਰਾਸ਼ਟਰਪਤੀ, ਇਹ ਕਹਿੰਦਾ ਜਿਹੜੀ ਕੋਈ ਜ਼ਮੀਨ ਦੇਣੇ ਵਾਲੀ ਗੱਲ ਆ ਯੂਕਰੇਨ ਦੀ ਉਹਦੇ ਤੇ ਤਾਂ ਆਪਾਂ ਬਿਲਕੁਲ ਵੀ ਸਹਿਮਤ ਨਹੀਂ ਹੈਗੇ। ਦੂਜੀ ਗੱਲ ਇਹ ਕਹਿ ਰਿਹਾ ਕਿ ਜਿਹੜੀ ਇਹ ਗੱਲਬਾਤ ਹੋ ਰਹੀ ਆ ਟਰੰਪ ਤੇ ਪੁਤਿਨ ਦੀ, ਉਹਦੇ ਵਿਚਕਾਰ ਕਹਿੰਦਾ ਯੂਕਰੇਨ ਨੂੰ ਵੀ ਬਿਠਾਓ, ਜਾਣੀ ਕਿ ਮੈਨੂੰ ਵੀ ਬਿਠਾਓ, ਜਿਹਦੇ ਬਾਰੇ ਗੱਲ ਕਰ ਰਹੇ ਆ ਤੁਸੀਂ, ਜਿਹਦੇ ਬਾਰੇ ਇਹ ਫੈਸਲਾ ਹੋਣਾ, ਉਹ ਦੇਸ਼ ਦਾ ਕੋਈ ਬੰਦਾ ਜਾਂ ਰਾਸ਼ਟਰਪਤੀ ਨੂੰ ਤਾਂ ਤੁਸੀਂ ਵਿੱਚ ਬੁਲਾ ਹੀ ਨਹੀਂ ਰਹੇ ਹੈਗੇ। ਯੂਕਰੇਨ ਤਿੰਨ ਸਾਲ ਰਸ਼ੀਆ ਦੇ ਮੂਹਰੇ ਟਿਕਿਆ ਰਿਹਾ, ਉਹਦੇ ਪਿੱਛੇ ਕਾਰਨ ਅਮਰੀਕਾ ਹੀ ਸੀ, ਇਹ ਪੈਸਾ ਧੇਲਾ ਦਿੰਦੇ ਸੀ ਜਾਂ ਹਥਿਆਰ ਦਿੰਦੇ ਸੀ, ਉਹਦੀ ਵਜ੍ਹਾ ਕਰਕੇ ਹੀ ਇਹ ਟਿਕਿਆ ਰਿਹਾ। ਸੋ ਜੇਕਰ ਹੁਣ ਟਰੰਪ ਉੱਥੇ ਗੱਲ ਕਰੂਗਾ ਤਾਂ ਆਪਣੇ ਹਿਸਾਬ ਨਾਲ ਜੇ ਟਰੰਪ ਉੱਥੇ ਕੋਈ ਵੀ ਸ਼ਰਤਾਂ ਮਨਾ ਕੇ ਇਹ ਸਮਝੌਤਾ ਕਰਦਾ ਹੈ ਤਾਂ ਮੈਨੂੰ ਲੱਗਦਾ ਜ਼ੈਲੈਂਸਕੀ ਨੂੰ ਵੀ ਟਰੰਪ ਦੀ ਮੰਨਣੀ ਹੀ ਪਊਗੀ। ਦੂਸਰਾ, ਜੇਕਰ ਪੁਤਿਨ ਇਹ ਗੱਲਬਾਤ ਕਰਨ ਲਈ alaska ਦੇ ਵਿੱਚ ਪੀਸ ਟਾਕ ਕਰਨ ਲਈ ਰੈਡੀ ਹੋਇਆ, ਕਿਉਂਕਿ ਇਸ ਤੋਂ ਪਹਿਲਾਂ ਵੀ ਬਹੁਤ ਵਾਰੀ ਕੋਸ਼ਿਸ਼ਾਂ ਹੋਈਆਂ, ਇਹ ਪੁਤਿਨ ਆਪ ਨਹੀਂ ਜਾਂਦਾ ਸੀਗਾ, ਆਪਣੇ ਜਿਹੜੇ ਉੱਚ ਅਧਿਕਾਰੀ ਸੀ ਉਹਨਾਂ ਨੂੰ ਭੇਜ ਦਿੰਦਾ ਸੀਗਾ। ਪਹਿਲਾਂ ਵੀ ਜਿਹੜੀਆਂ ਪੀਸ ਟਾਕ ਹੋਈਆਂ ਤੁਰਕੀ ਦੇ ਵਿੱਚ ਹੋਈਆਂ, ਪਰ ਇੱਥੇ ਹੁਣ ਇਹ ਆਪ ਜਾ ਰਿਹਾ। ਦੱਸਿਆ ਜਾ ਰਿਹਾ ਕਿ ਇਹਨਾਂ ਦੀ ਜਿਹੜੀ ਪਹਿਲਾਂ ਫੋਨ ਤੇ ਗੱਲਬਾਤ ਹੋਈ ਆ ਟਰੰਪ ਦੀ ਤੇ ਪੁਤਿਨ ਦੀ, ਉਹਦੇ ਵਿੱਚ ਇਹ ਸਾਰਾ ਡਿਸਾਈਡ ਹੋ ਚੁੱਕਿਆ ਆ। ਇਹਦੇ ਵਿੱਚ ਪੁਤਿਨ ਨੇ ਕਿਹਾ ਕਿ ਅਸੀਂ ਆਹ ਵਾਲੇ ਜਿਹੜੇ ਰਾਜ ਹੈਗੇ ਆ ਚਾਰ, ਉਹ ਲਵਾਂਗੇ, ਤਾਂ ਹੀ ਇਹ ਜਿਹੜੀ ਆ ਇਹ ਲੜਾਈ ਆ ਉਹ ਬੰਦ ਹੋਊਗੀ। ਤਾਂ ਹੀ ਟਰੰਪ ਨੇ ਬਾਅਦ ਚ ਕਿਹਾ ਕਿ ਹਾਂਜੀ ਵੀ ਅਸੀਂ ਕੁਝ ਜਗ੍ਹਾ ਜਿਹੜੀ ਆ ਉਹ ਸਵੈਪਿੰਗ ਵਗੈਰਾ ਕਰ ਲਾਂਗੇ। ਸੋ ਤਾਂ ਹੀ ਪੁਤਿਨ ਆ ਰਿਹਾ, ਉੱਦਾਂ ਇਹਨੇ ਵੀ ਨਹੀਂ ਆਉਣਾ ਸੀਗਾ, ਬੰਦਾ ਢੀਠ ਆ, ਇਹਨੇ ਕਹਿਣਾ ਇਹ ਲੜਾਈ ਚੱਲਦੀ ਆ, ਚੱਲੀ ਜਾਣ ਦੋ। ਮੈਂ ਚਾਰ ਰਾਜਾਂ ਚੋਂ ਦੋ ਦੀ ਪਹਿਲਾਂ ਵੀ ਬਹੁਤ ਵਾਰੀ ਗੱਲ ਕਰ ਚੁੱਕਿਆ ਹੁੰਦਾ, ਡੋਨੇਟਸਕ ਤੇ ਲੁਹਾਂਸਕ। ਇਹ ਜਿਹੜੇ ਰਾਜ ਹੈਗੇ ਇਹਨਾਂ ਦੀ ਜਿਹੜੀ ਉਪਜਾਊ ਸ਼ਕਤੀ ਹੈਗੀ ਆ ਦੁਨੀਆ ਦੇ ਵਿੱਚ ਸਭ ਤੋਂ ਜ਼ਿਆਦਾ ਆ। ਜੇ ਦੁਨੀਆ ਵਿੱਚ ਇਹ ਲੜਾਈ ਤੋਂ ਪਹਿਲਾਂ ਸਭ ਤੋਂ ਜ਼ਿਆਦਾ ਕਣਕ ਹੁੰਦੀ ਸੀ ਪਰ ਏਕੜ ਦੇ ਹਿਸਾਬ ਨਾਲ, ਇਹ ਦੋ ਰਾਜ ਸੀ। ਉਸ ਤੋਂ ਬਾਅਦ ਪੰਜਾਬ ਤੇ ਹਰਿਆਣਾ ਆਉਂਦੇ ਆ। ਸੋ ਇਹ ਵਾਲਾ ਜਿਹੜਾ ਏਰੀਆ ਹੈਗਾ ਇੰਨਾ ਜਾਣੀ ਕਿ ਇਹਦੀ ਮਿੱਟੀ ਉਪਜਾਊ ਆ, ਇਹ ਏਰੀਆ ਰਸ਼ੀਆ ਦੇ ਕੋਲ ਆ ਜਾਊਗਾ। ਜੇ ਮੈਂ ਦੱਸਾਂ, ਇੱਥੋਂ ਦੇ ਜਿਹੜੇ ਲੋਕ ਵੀ ਸੀਗੇ ਨਾ, ਉਹ ਕਿਤੇ ਨਾ ਕਿਤੇ ਯੂਕਰੇਨ ਦੇ ਖਿਲਾਫ ਹੋ ਚੁੱਕੇ ਸੀਗੇ, ਕਿਉਂਕਿ ਯੂਕਰੇਨ ਦਾ ਇਹ ਜਿਹੜਾ ਰਾਸ਼ਟਰਪਤੀ ਸੀਗਾ ਜ਼ੈਲੈਂਸਕੀ, ਇੱਥੇ ਬਾਹਰਲੀਆਂ ਕੰਪਨੀਆਂ, ਹੋਰ ਯੂਰਪ ਦੀਆਂ ਕੰਪਨੀਆਂ ਲਿਆ ਕੇ ਉਹਨਾਂ ਨੂੰ ਬੜੇ ਬੜੇ ਖੇਤ ਠੇਕਿਆਂ ਤੇ ਦੇ ਕੇ ਖੇਤੀ ਕਰ ਕਰਵਾਉਣ ਦੀਆਂ ਇਦਾਂ ਦੀਆਂ ਸਕੀਮਾਂ, ਇਦਾਂ ਦੇ ਜਿਹੜੇ ਇਹ ਕਾਨੂੰਨ ਇੱਥੇ ਲੈ ਕੇ ਆਇਆ ਸੀਗਾ। ਇਸ ਲਈ ਬਹੁਤ ਸਾਰੇ ਕਿਸਾਨ ਜੋ ਇੱਥੇ ਖੇਤੀ ਵਗੈਰਾ ਕਰਦੇ ਸੀਗੇ, ਉਹ ਅੰਦਰ ਖਾਤੀ ਯੂਕਰੇਨ ਦੇ ਖਿਲਾਫ ਸੀਗੇ। ਇਸ ਲਈ ਬਹੁਤ ਸਾਰੇ ਲੋਕ ਜਦੋਂ ਰਸ਼ੀਆ ਨੇ ਇੱਥੇ ਹਮਲਾ ਕੀਤਾ, ਲੋਕਾਂ ਨੇ ਬੜਾ ਵਿਰੋਧ ਵਿਰਾਧ ਨਹੀਂ ਕੀਤਾ। ਲੋਕ ਸਮਾਂ ਕਿ ਰਸ਼ੀਆ ਦੀ ਜਿਹੜੀ ਗੌਰਮੈਂਟ ਸੀਗੀ ਜਾਂ ਇਹਦੇ ਫੌਜੀ ਸੀਗੇ, ਉਹਨਾਂ ਦੇ ਨਾਲ ਰਲ ਮਿਲ ਕੇ ਹੀ ਮਤਲਬ ਕਿ ਇਹ ਇਹਨਾਂ ਨੇ ਕਬਜ਼ਾ ਕੁਬਜ਼ਾ ਆਪੇ ਹੀ ਕਰਵਾਤਾ ਹਨਾ। ਸੋ ਇਸ ਤਰ੍ਹਾਂ ਦੇ ਨਾਲ ਇਹ ਜਿਹੜੇ ਚਾਰ ਰਾਜ ਹੈਗੇ ਆ, ਇੱਕ ਉਪਜਾਊ ਜ਼ਮੀਨ ਹੈਗਾ, ਦੂਜਾ ਇਹਨਾਂ ਦੀ ਜ਼ਮੀਨ ਦੇ ਥੱਲੇ ਬਹੁਤ ਸਾਰੇ ਮਿਨਰਲ ਆ ਜਿਹੜੇ ਕਿ ਬਹੁਤ ਕੀਮਤੀ ਆ ਇੰਟਰਨੈਸ਼ਨਲ ਮਾਰਕੀਟ ਦੇ ਵਿੱਚ। ਤੇ ਜਿਹੜੀਆਂ ਖਦਾਨਾਂ ਵਗੈਰਾ ਸੀਗੀਆਂ ਜਿਹੜੀਆਂ ਯੂਕਰੇਨ ਵਾਲੇ ਪਹਿਲਾਂ ਚਲਾਉਂਦੇ ਸੀ, ਉਹ ਵੀ ਰਸ਼ੀਆ ਨੇ ਹੁਣ ਆਪਣੇ ਕਬਜ਼ੇ ਕੁਬਜ਼ੇ ਦੇ ਵਿੱਚ ਲੈ ਚੁੱਕੇ ਆ। ਤੇ ਦੂਜੀ ਗੱਲ, ਇਹਦੇ ਨਾਲ ਜਿਹੜਾ ਸਮੁੰਦਰ ਲੱਗਦਾ ਆ, ਕਰੀਮੀਆ ਹੋ ਗਿਆ, ਇਹ ਤਿੰਨ ਰਾਜ ਇਹ ਹੋ ਗਏ। ਸੋ ਇਹਦੇ ਨਾਲ ਸਮੁੰਦਰ ਲੱਗਣ ਨਾਲ ਜਿਹੜਾ ਇਹ ਵਪਾਰ ਵਾਲਾ ਸਿਸਟਮ ਹੈਗਾ ਰਸ਼ੀਆ ਦਾ, ਹੋਰ ਜ਼ਿਆਦਾ ਡਿਵੈਲਪ ਹੋਊਗਾ ਤੇ ਰਸ਼ੀਆ ਦੀ ਜਿਹੜੀ ਹੈਗੀ ਆ ਇੱਕ ਚੜ੍ਹਾਈ ਹੋਊਗੀ, ਹੋਰ ਪ੍ਰਸਿੱਧੀ ਹੋਊਗੀ। ਵਿੱਚ ਇੰਡੀਆ ਵਾਲਿਆਂ ਨੇ ਵੀ ਪੂਰਾ ਆਪਣਾ welcome ਭੇਜਿਆ ਕਿ ਅਸੀਂ ਸਵਾਗਤ ਕਰਦੇ ਹਾਂ ਕਿ ਇਹ ਦੋ ਦੇਸ਼ ਜਿਹੜੇ ਆ ਆਪਸ ਦੇ ਵਿੱਚ ਗੱਲਬਾਤ ਕਰ ਰਹੇ। ਸੋ ਇਹਦੇ ਵਿੱਚ ਇੰਡੀਆ ਦਾ ਵੀ ਫਾਇਦਾ ਹੋ ਸਕਦਾ। ਕਿੱਦਾਂ ਹੋ ਸਕਦਾ? ਇੰਡੀਆ ਦੇ ਉੱਤੇ ਪਹਿਲਾਂ ਪੱਚੀ, ਫਿਰ ਜੁਰਮਾਨਾ ਪੱਚੀ ਲਾਇਆ ਤਾਂ ਪੰਜਾਹ ਪਰਸੈਂਟ ਟੈਰਿਫ ਲਾਇਆ ਸੀਗਾ ਅਮਰੀਕਾ ਦੇ ਟਰੰਪ ਨੇ। ਟੈਰਿਫ ਕਾਹਦੇ ਲਈ ਲਾਇਆ ਸੀਗਾ? ਕਿ ਰਸ਼ੀਆ ਤੋਂ ਵਾਧੂ ਤੇਲ ਲੈਂਦੇ ਆ ਜਾਂ ਜੰਗੀ ਸਮਾਨ ਅਸੀਂ ਵਾਧੂ ਲੈਂਦੇ ਆ ਰਸ਼ੀਆ ਤੋਂ, ਤੇ ਰਸ਼ੀਆ ਉਹ ਪੈਸੇ ਧੇਲੇ ਦੇ ਨਾਲ ਆਪਣੇ ਹਥਿਆਰ ਬਣਾਉਂਦਾ ਆ ਤੇ ਯੂਕਰੇਨ ਦੇ ਉੱਤੇ ਹਮਲਾ ਕਰਦਾ ਤੇ ਯੂਕਰੇਨ ਦੇ ਜਿਹੜੇ ਲੋਕ ਆ ਮਰ ਰਹੇ ਆ। ਸੋ ਜੇਕਰ ਹੁਣ ਇਹ ਪੰਦਰਾਂ ਅਗਸਤ ਨੂੰ ਇਹ ਸਾਰੀ ਇਹਨਾਂ ਦੀ ਜਿਹੜੀ ਵਾਰਤਾ ਹੋ ਰਹੀ ਆ ਇਹ ਪੁਤਿਨ ਤੇ ਟਰੰਪ ਦੀ, ਜੇਕਰ ਇਹ ਕਾਮਯਾਬ ਹੋ ਜਾਂਦੇ ਆ, ਜੇਕਰ ਇਹ ਮੰਨ ਜਾਂਦੇ ਆ ਕਿ ਹਾਂਜੀ ਬਈ ਅਸੀਂ ਇੱਦਾਂ ਇੱਦਾਂ ਜੋ ਵੀ ਸ਼ਰਤਾਂ ਹੈਗੀਆਂ ਅਸੀਂ ਇੱਕ ਦੂਏ ਦੀਆਂ ਮੰਨ ਲਈਆਂ ਤੇ ਇਹ ਸੀਜ਼ ਫਾਇਰ ਹੋ ਗਿਆ, ਉਹਦੇ ਨਾਲ ਫਾਇਦਾ ਜਿਹੜਾ ਇੰਡੀਆ ਨੂੰ ਵੀ ਹੋ ਸਕਦਾ, ਕਿਉਂਕਿ ਜਿਹੜਾ ਟੈਕਸ ਲਾਇਆ ਗਿਆ ਸੀਗਾ, ਇਹ ਟੈਰਿਫ ਲਾਇਆ ਗਿਆ ਸੀਗਾ ਪੰਜਾਹ ਪਰਸੈਂਟ, ਉਹ ਤਾਂ ਹੀ ਲਾਇਆ ਸੀ ਕਿ ਯੂਕਰੇਨ ਦੇ ਉੱਤੇ ਪੈਸੇ ਵਰਤੇ ਜਾ ਰਹੇ ਆ ਰਸ਼ੀਆ ਵੱਲੋਂ ਜਿਹੜੇ ਇੰਡੀਆ ਤੋਂ ਲੈ ਰਿਹਾ। ਸੋ ਇਸ ਲਈ ਕਿਤੇ ਨਾ ਕਿਤੇ ਜਿਹੜਾ ਉਹ ਰੀਜ਼ਨ ਸੀਗਾ ਜਿਹਦੇ ਵਜ੍ਹਾ ਕਰਕੇ ਇਹ ਟੈਰਿਫ ਲਾਇਆ ਸੀਗਾ, ਉਹ ਰੀਜ਼ਨ ਜੇਕਰ ਖਤਮ ਹੋ ਜਾਂਦਾ ਤਾਂ ਹੋ ਸਕਦਾ ਜਿਹੜਾ ਇਹ ਟੈਰਿਫ ਹੈਗਾ ਆ ਅਮਰੀਕਾ ਵਾਲੇ ਆਉਣ ਵਾਲੇ ਸਮੇਂ ਦੇ ਵਿੱਚ ਘੱਟ ਕਰ ਦੇਣ ਜਾਂ ਜਿੱਦਾਂ ਪਹਿਲਾਂ ਚੱਲਦਾ ਸੀਗਾ ਉਸੇ ਹੀ ਲਹਿ ਤੇ ਕੰਮ ਆ ਜਾਵੇ। ਸੋ ਇਸ ਲਈ ਇਹ ਬਹੁਤ ਉਮੀਦਾਂ ਕੀਤੀਆਂ ਜਾ ਰਹੀਆਂ ਇੰਡੀਆ ਵੱਲੋਂ ਵੀ ਕਿ ਜਿਹੜੀ ਇਹ ਪੀਸ ਟਾਕ ਹੈਗੀ ਆ ਉਹ ਕਾਮਯਾਬ ਹੋ ਜਾਏ। ਤੇ ਦੂਸਰੀ ਗੱਲ ਕਰਾਂ ਜੇ ਮੈਂ ਇੱਥੇ ਸਭ ਤੋਂ ਜ਼ਿਆਦਾ ਮਹੱਤਵਪੂਰਨ, ਤਾਂ ਉਹ ਜ਼ੈਲੈਂਸਕੀ ਬਾਰੇ ਆ।
ਕਿਉਂਕਿ ਇਹ ਬੰਦਾ ਇੱਕ ਤਰ੍ਹਾਂ ਦੇ ਨਾਲ ਇਸ ਵੇਲੇ ਵਿੱਚ ਫਸ ਚੁੱਕਿਆ, ਕਿਉਂਕਿ ਯੂਕਰੇਨ ਕੋਲ ਆਪਣਾ ਕੋਈ ਬਾਹਲਾ ਸਾਜੋ ਸਮਾਨ ਜਾਂ ਕੋਈ ਲੜਾਈ ਵਾਲਾ ਸਾਧਨ ਹੈ ਨਹੀਂ ਸੀਗਾ। ਸੋ ਅਮਰੀਕਾ ਨੇ ਇਹਨੇ ਪੂਰਾ ਸਪਾਂਸਰ ਕੀਤਾ ਹੋਇਆ ਸੀਗਾ, ਜਿਹੜਾ ਤਿੰਨ ਸਾਲ ਇਹ ਟਿਕੇ ਟੁਕੇ ਰਹੇ। ਹੁਣ ਜੇਕਰ ਅਮਰੀਕਾ ਦਾ ਟਰੰਪ ਇਹ ਫਾਈਨਲ ਕਰ ਦਿੰਦਾ ਕਿ ਬਾਈ ਤੇਰਾ ਇਹ ਜਿਹੜਾ ਸਮਝੌਤਾ ਅਸੀਂ ਇਸ ਤਰ੍ਹਾਂ ਹੀ ਕਰਨਾ ਤੇ ਪੁਤਿਨ ਜੋ ਜੋ ਚੀਜ਼ਾਂ ਕਹਿ ਰਿਹਾ ਉਹਨੂੰ ਚੁੱਪਚਾਪ ਤੂੰ ਦੇ ਦੇ, ਜੇਕਰ ਇਹ ਨਹੀਂ ਮੰਨਦਾ, ਮੰਨ ਲਓ ਇਹ ਜ਼ੈਲੈਂਸਕੀ ਨਹੀਂ ਮੰਨਦਾ, ਤਾਂ ਜਿਹੜਾ ਇਹ ਅਮਰੀਕਾ ਹੈਗਾ ਉਹ ਵੀ ਇਹਦੇ ਕਿਤੇ ਨਾ ਕਿਤੇ ਖਿਲਾਫ ਹੋਊਗਾ। ਨਾਟੋ ਵਾਲੇ ਵੀ ਅਮਰੀਕਾ ਦੇ ਪਿੱਛੇ ਹੀ ਆ, ਜੋ ਮਰਜ਼ੀ ਜ਼ੈਲੈਂਸਕੀ ਨੂੰ ਕਹੀ ਜਾਣ। ਜੇ ਇੰਨੇ ਹੀ ਜ਼ੈਲੈਂਸਕੀ ਦੇ ਪਿੱਛੇ ਹੁੰਦੇ ਤਾਂ ਜਦੋਂ ਹਮਲਾ ਕੀਤਾ ਸੀ ਰਸ਼ੀਆ ਨੇ ਤਾਂ ਉਦੋਂ ਹੀ ਨਾਟੋ 'ਚ ਮਿਲਾ ਕੇ ਇਹਦੇ ਇਹਦੇ ਬਰਾਬਰ ਆ ਕੇ ਲੜਦੇ, ਪਰ ਇੰਨਾ ਨਹੀਂ ਕੋਈ ਵੀ ਰਸ਼ੀਆ ਦੇ ਖਿਲਾਫ ਖੜਦਾ। ਸੋ ਇਸ ਲਈ ਜੇਕਰ ਅਮਰੀਕਾ ਵਾਲਿਆਂ ਦੀ ਗੱਲ ਇਹ ਨਹੀਂ ਮੰਨਦਾ ਤਾਂ ਇਹਨੇ ਇੱਕ ਤਰ੍ਹਾਂ ਦੇ ਨਾਲ ਕੱਲਮ ਕੱਲਾ ਹੋ ਜਾਣਾ ਤੇ ਰਸ਼ੀਆ ਵਾਲਿਆਂ ਨੇ ਤੁਹਾਨੂੰ ਪਤਾ ਹੀ ਹੈ ਐਨ ਪੂਰੇ ਦਾ ਪੂਰੇ ਤੇ ਕਬਜ਼ਾ ਹੋਊਗਾ ਇੱਕ ਵਾਰੀ। ਸੋ ਇਸ ਤਰ੍ਹਾਂ ਇਹ ਜ਼ੈਲੈਂਸਕੀ ਇਸ ਵੇਲੇ ਪੂਰੀ ਤਰ੍ਹਾਂ ਇੱਕ ਇੱਕ ਜਿਹੜੀ ਸਥਿਤੀ ਹੁੰਦੀ ਆ ਨਾ, ਉਹਦੇ ਵਿੱਚ ਵਿਚਾਰਾ ਫਸ ਚੁੱਕਿਆ। ਫਿਲਹਾਲ ਜਿਹੜੀ ਇਹ ਪੂਰੀ ਨਿਊਜ਼ ਸੀਗੀ ਵਰਲਡ ਦੀ ਇਸ ਵੇਲੇ ਟੌਪ ਦੀ, ਉਹਦੇ ਬਾਰੇ ਦੱਸਣ ਦੀ ਕੋਸ਼ਿਸ਼ ਕੀਤੀ ਆ। ਜੇ ਕੁਝ ਵਧੀਆ ਲੱਗਦਾ ਜਾਂ ਕੁਝ ਕਮੀਆਂ ਲੱਗਦੀਆਂ, ਥੱਲੇ ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ। ਧੰਨਵਾਦ, ਸਤਿ ਸ਼੍ਰੀ ਅਕਾਲ, ਫਿਰ ਮਿਲਾਂਗੇ।